ਹੋ ਗਈ ਸਟਾਰਟ।
ਭਿਕਸ਼ਾਂ ਦੇਹੀ ਮਾਤੇ।
ਕੌਣ ਹੈ?
ਆ ਜਾ ਚੇਲੀਏ, ਬਾਰ ਖੋਲ੍ਹ ਦੇ।
ਬਾਬਾ?
ਹਾਂ।
ਰਾਮ ਰਾਮ ਬਾਬਾ।
ਰਾਮ ਰਾਮ ਚੇਲੀਏ, ਰਾਮ ਰਾਮ। ਕੀ ਹਾਲ ਨੇ ਤੇਰੇ?
ਵਧੀਆ ਵਧੀਆ ਬਾਬਾ, ਆ ਜਾਓ।
ਆ ਗਏ, ਆ ਗਏ।
ਆ ਗਏ ਬਾਬਾ।
ਮਕਾਨ ਤਾਂ ਤੂੰ ਬਹੁਤ ਸੋਹਣਾ ਖੜ੍ਹਾ ਕਰ ਲਿਆ ਚੇਲੀਏ।
ਹਾਂ ਹਾਂ ਬਾਬਾ, ਬੈਠੋ ਬਾਬਾ, ਬੈਠੋ।
ਆ ਗਏ, ਆ ਗਏ, ਆ ਗਏ ਚੇਲੀਏ।
ਬੈਠੋ, ਬੈਠੋ ਬਾਬਾ, ਬੈਠੋ।
ਓ।
ਹੋਰ ਠੀਕ ਹੋ ਬਾਬਾ?
ਆ ਵਧੀਆ ਵਧੀਆ ਚੇਲੀਏ, ਬਹਿ ਜਾ, ਬਹਿ ਜਾ।
ਬੈਠੀ ਬਾਬਾ। ਬਾਬਾ।
ਹਾਂ ਹਾਂ, ਬੋਲ ਚੇਲੀਏ, ਬੋਲ, ਘਬਰਾ ਨਾ ਤੂੰ।
ਬਾਬਾ, ਮੇਰੇ ਦੇਖ ਮਕਾਨ ਵੀ ਪੈ ਗਿਆ।
ਹਾਂ ਹਾਂ, ਦੇਖ ਲਿਆ, ਬਹੁਤ ਸੋਹਣਾ ਮਕਾਨ ਪਾਇਆ ਤੂੰ ਚੇਲੀਏ, ਬਹੁਤ ਸੋਹਣਾ, ਰੰਗ ਭਾਗ ਲੱਗ ਗਏ।
ਮੇਰਾ ਮੁੰਡਾ ਵੀ ਵਿਆਹਿਆ ਗਿਆ, ਹੁਣ ਬਾਬਾ ਮੇਰੇ ਪੋਤਾ ਹੋ ਜੇ।
ਪੋਤਾ ਵੀ ਹੋ ਜੂ ਚੇਲੀਏ, ਤੂੰ ਫਿਕਰ ਨਾ ਕਰ।
ਅੱਛਾ ਬਾਬਾ।
ਜੇ ਤੇਰਾ ਘਰ ਪੈ ਗਿਆ, ਮੁੰਡੇ ਦਾ ਵਿਆਹ ਹੋ ਗਿਆ, ਹੁਣ ਤੈਨੂੰ ਪੋਤਾ ਵੀ ਦੇ ਦਿਆਂਗੇ, ਬਾਬੇ ਭਗਤੀ ਦੇ ਮਾਹਰ ਨੇ।
ਅੱਛਾ ਅੱਛਾ ਬਾਬਾ।
ਹਾਂ।
ਤੇ ਬਾਬਾ ਫੇਰ ਹੁਣ ਤੂੰ ਚੰਗਾ ਪੋਤਾ ਦੇਵੇਂਗਾ ਤੇ ਮੈਂ ਕੋਈ ਚਾਹ ਪਾਣੀ ਤੇਰਾ ਕਰਾਂ?
ਤੂੰ ਕਰ ਕਰ, ਚਾਹ ਪਾਣੀ ਹੱਲ ਕਰ। ਨਾਲੇ ਚੇਲੀਏ, ਟੂਮਾਂ ਹੈਗੀਆਂ?
ਹਾਂ ਬਾਬਾ, ਹੈਗੀਆਂ।
ਟੂਮਾਂ ਲਿਆ ਚੇਲੀਏ, ਕੋਈ ਮਾਰ ਗਏ ਤੰਤਰ ਮੰਤਰ ਕਰ ਗਏ ਭਗਤੀ ਵਿੱਦਿਆ ਤੈਨੂੰ ਦੇਈਏ, ਪੋਤੇ ਦਾ ਮੂੰਹ ਦਿਖਾ।
ਅੱਛਾ ਬਾਬਾ, ਟੂਮਾਂ ਤੇ ਹੋਊਗਾ?
ਤੇਰੇ ਟੂਮਾਂ ਤੇ ਮਾਰ, ਥੱਲੇ ਬੈਠ।
ਕੋਈ ਨੀ ਬਾਬਾ, ਕੋਈ ਨੀ।
ਬਰਾਬਰ ਬਹਿਨੀ ਐ, ਤੈਨੂੰ ਡਰ ਨਹੀਂ ਲੱਗਦਾ?
ਠੀਕ ਹੈ ਬਾਬਾ।
ਅਸੀਂ ਭਗਤੀ ਦੇ ਮਾਹਰ ਆਂਗੇ।
ਅੱਛਾ।
ਸੋਨਾ ਪਵਿੱਤਰ ਹੁੰਦਾ, ਤੈਨੂੰ ਦੇ ਦਾਂਗੇ ਗਿੱਦੜ ਸਿੰਗੀ ਬਿੰਗ ਧੜਿੰਗੀ, ਤੂੰ ਮੰਨੇਗੀ ਬਾਬਿਆਂ ਨੂੰ।
ਠੀਕ ਹੈ ਬਾਬਾ, ਮੰਨਦੀ ਹਾਂ ਮੈਂ ਤਾਂ।
ਮੰਨ ਗਈ, ਮੰਨ ਗਈ। ਚੇਲੀਏ, ਤੈਨੂੰ ਕਿਹਾ ਸੀ ਵੀ ਤੂੰ ਘਰੇ ਬੁਲਾ ਕੇ ਬਾਬੇ ਨੂੰ ਚਾਹ ਪਿਆਏਂਗੀ।
ਠੀਕ ਹੈ ਬਾਬਾ, ਮੈਂ ਟੂਮਾਂ ਲਿਆ ਕੇ ਦਿੰਦੀ ਆ।
ਟੂਮਾਂ ਲਿਆ, ਕਰਾਂਗੇ ਉਹ ਤੇ ਮੰਤਰ ਤੰਤਰ ਤੇ ਤੇਰੇ ਕਰ ਦਾਂਗੇ ਮਹਿਲ ਖੜ੍ਹੇ ਤਾਂ ਤੇਰੇ ਹੋ ਗਏ, ਤੈਨੂੰ ਪੋਤੇ ਦਾ ਮੂੰਹ ਦਿਖਾ ਦਾਂਗੇ।
ਠੀਕ ਹੈ ਬਾਬਾ, ਠੀਕ ਹੈ। ਜਦੋਂ ਬਾਬਾ ਮੇਰੇ ਪੋਤਾ ਹੋ ਗਿਆ, ਤੈਨੂੰ ਕੜਾ ਪਾਊਂ, ਕੜਾ।
ਓਏ, ਬਾਬੇ ਨੂੰ ਕੜਿਆਂ ਦੀ ਨਹੀਂ ਲੋੜ ਹੁੰਦੀ।
ਅੱਛਾ ਬਾਬਾ।
ਬਾਬੇ ਭਗਤੀ ਦੇ ਮਾਹਰ ਆ, ਬਾਬੇ ਨੂੰ ਸੇਵਾ ਚਾਹੀਦੀ ਹੈ, ਸੇਵਾ।
ਅੱਛਾ ਅੱਛਾ ਬਾਬਾ, ਠੀਕ ਹੈ।
ਆ ਕੇ ਡੇਰੇ 'ਚ ਸੇਵਾ ਕਰਿਆ ਕਰ, ਤੇਰੇ ਪਾਰ ਨਿਤਾਰੇ ਹੋ ਜਾਣਗੇ।
ਚੰਗਾ ਬਾਬਾ, ਮੈਂ ਟੂਮਾਂ ਲਿਆ ਕੇ ਦਿੰਨੀ ਆ ਤੈਨੂੰ।
ਚੱਲ ਚੱਲ ਚਾਹ ਚੇਲੀਏ, ਜਾ ਛੇਤੀ ਛੇਤੀ ਲੈ ਕੇ ਆ। ਆ ਜਾ, ਆ ਜਾ ਛੇਤੀ, ਕਿੱਧਰ ਭੱਜ ਗਈ? ਛੇਤੀ ਆ ਜਾ ਬਾਬੇ ਦਾ। ਆ ਜਾ ਚੇਲੀਏ ਛੇਤੀ।
ਲੈ ਲੈ ਬਾਬਾ ਟੂਮਾਂ, ਇਹਨਾਂ ਤੇ ਮੰਤਰ ਮਾਰ ਦੇ ਬਾਬਾ, ਸਾਰੀਆਂ ਟੂਮਾਂ ਤੇ।
ਤੂੰ ਬਾਬੇ ਦੇ ਬਰਾਬਰ ਬਹਿਨੀ ਆ।
ਉਹ ਕੋਈ ਨਹੀਂ ਬਾਬਾ, ਕੋਈ ਨਹੀਂ, ਬਾਬੇ ਦੇ ਚੇਲਿਆਂ ਦਾ ਕੀ ਵੰਡਿਆ ਹੁੰਦਾ ਕੁਛ।
ਤੇ ਵਧੀਆ ਮੇਰੀ ਨੂੰਹ ਦੇ ਪੋਤਾ ਮੁੰਡਾ ਹੋ ਜੇ।
ਆਹਾਹਾਹਾ। ਲੱਗਦਾ ਕੋਈ ਮੋਟਾ ਹੱਥ ਮਾਰਿਆ ਚੱਲ ਗਏ।
ਹਾਂ ਬਾਬਾ, ਟੂਮਾਂ ਬਥੇਰੀਆਂ, ਨੂੰਹ ਮੇਰੀ ਕੋਲੇ ਸੋਨਾ ਬਹੁਤ ਹੈ।
ਆਹਾਹਾਹਾ। ਬਾਬੇ ਦੀ ਕਿਰਪਾ ਨਾਲ ਦੇਖ ਤੇਰੇ ਘਰੇ ਰੰਗ ਭਾਗ ਲੱਗ ਗਏ।
ਬਾਬਾ, ਤੂੰ ਇੰਨੇ ਮੰਤਰ ਪੜ੍ਹ ਤੇ ਮੈਂ ਤੈਨੂੰ ਚਾਹ ਕਰਕੇ ਲਿਆਉਣੀ ਐ।
ਜਾ ਜਾ ਚੱਲ ਕੇ ਚਾਹ ਪਾਣੀ ਦਾ ਪ੍ਰਬੰਧ ਕਰ।
ਹਾਂ, ਮੈਂ ਚਾਹ ਪਾਣੀ ਲਿਆ ਕੇ ਦਿੰਨੀ ਆ ਕਰਕੇ, ਤੂੰ ਕਰ ਕਰਾ।
ਆ ਤਾਂ ਨਜ਼ਾਰੇ ਲਿਆ ਤੇ। ਆ ਸੋਨਾ। ਚੇਲੀ ਕੀ ਕਰਦੀ ਐ? ਚੇਲੀਏ, ਬਾਬੇ ਤੇਰੇ ਘਰ ਉੱਤੋਂ ਦੀ ਪਰਕਰਮਾ ਕਰਦੇ ਨੇ। ਬਾਬੇ ਤੇਰੇ ਘਰ ਉੱਤੋਂ ਦੀ ਪਰਕਰਮਾ ਕਰਦੇ ਨੇ।
ਅੱਛਾ ਬਾਬਾ, ਅੱਛਾ, ਮੈਂ ਚਾਹ ਬਣਾਉਣੀ ਹੈ, ਤੁਸੀਂ ਬਸ ਕਰੋ, ਆਪਦਾ ਚਲਾਓ ਕੰਮ।
ਹਾਂ ਹਾਂ, ਕੋਈ ਗੱਲ ਨਹੀਂ।
ਹਾਂ, ਤੁਸੀਂ ਕਰੋ ਕੰਮ ਤੇ ਮੈਂ ਤੁਹਾਨੂੰ ਚਾਹ ਪੱਤੀ ਪਾ ਲਿਆਵਾਂ ਦੁੱਧ 'ਚ।
ਦੁੱਧ 'ਚ ਪੱਤੀ ਪਾ ਦੇ, ਚੰਗੀ ਸੇਵਾ ਲੱਗੂ ਤੈਨੂੰ, ਪੁੰਨ ਧਰਮ ਤੇਰਾ।
ਆ ਮੈਂ ਦੁੱਧ 'ਚ ਪੱਤੀ ਪਾ ਕੇ ਲਿਆਉਣੀ ਆ ਬਾਬਾ, ਤੂੰ ਕਰ ਕਰਾ ਪਾਠ ਭਜਨ।
ਹਾਂ ਹਾਂ, ਕਰਦੇ ਆਂਗੇ ਤੰਤਰ ਮੰਤਰ। ਚੱਲ ਗਏ, ਮੰਤਰ ਤੇਰੇ ਤੇ ਇਹੋ ਜਿਹਾ ਮਾਰੂੰ ਤੇ ਤੂੰ ਤਾਂ ਲਏਗੀ ਨਜ਼ਾਰੇ। ਉੱਤਰ ਜਾ। ਥੱਲੇ ਕੱਟ, ਕੱਟ ਦੇ, ਕੱਟ ਦੇ।
ਉਹ ਵੀ ਲਿਆਉਣਾ ਬਾਬੇ ਨੂੰ ਦੁੱਧ ਦਾ ਬੱਚਾ ਹੋ ਗਿਆ, ਪੱਤੀ ਪਾ ਲਈ ਦੁੱਧ 'ਚ ਤਾਂ। ਤੇ ਮੈਂ ਤਾਂ ਬਾਬੇ ਨੇ ਬਚਾ ਤੀ। ਪਹਿਲਾਂ ਵੀ ਮੈਂ ਤਾਂ ਨਾ ਬਾਬੇ ਨੇ ਵਧੀਆ ਮੰਤਰ ਵਿਚਾਰੇ ਨੇ ਕਰਕੇ ਤਾਂ ਮੇਰੇ ਕੋਠੀਆਂ ਪੈ ਗਈਆਂ, ਐਡਾ ਸੋਹਣਾ ਘਰ ਬਣ ਗਿਆ। ਮੇਰੇ ਕੋਲ ਕਿੱਥੇ ਸੀ ਐਡਾ ਸੋਹਣਾ ਘਰ। ਹੁਣ ਮੈਂ ਤਾਂ ਬਾਬੇ ਦੀ ਬਾਹਲੀ ਸੇਵਾ ਕਰੂੰਗੀ ਤੇ ਹੁਣ ਮੇਰੇ ਪੋਤਾ ਹੋ ਜਾਊਗਾ ਤੇ ਚੱਲ ਮੈਂ ਤਾਂ ਲੋਕਾਂ ਤੋਂ ਮੂਹਰੇ ਹੋ ਜਾਊਂਗੀ, ਸਾਰੇ ਲੋਕਾਂ ਨੂੰ ਮੂਹਰੇ ਦੀ ਵਗ ਜੂੰ। ਚੱਲ ਮੇਰੇ ਬਾਬੇ ਨੂੰ ਵਿਚਾਰੇ ਨੂੰ ਚਾਹ ਪਾਣੀ ਲੈ ਕੇ ਜਾਵਾਂ। ਹੁਣ ਦੁੱਧ ਵਿੱਚ ਪੱਤੀ ਪਾ ਲਈ ਤੇ ਫਿਰ ਰੋਟੀ ਟੁੱਕ ਬਣਾਊਂ ਬਾਬੇ ਨੂੰ ਵਧੀਆ। ਬੂ ਨੀ ਬਾਬਾ ਕਿੱਧਰ ਗਿਆ? ਬਾਬਾ, ਬਾਬਾ, ਬੂ ਨੀ ਪੱਟੀ ਗਈ ਮੈਂ ਤਾਂ, ਨੀ ਬਾਬਾ ਤਾਂ ਉੱਡ ਗਿਆ। ਬੂ ਮੈਂ ਤਾਂ ਲੁੱਟੀ ਗਈ, ਨੀ ਮੈਂ ਮਰ ਜਾਂ, ਮੇਰਾ ਟੁੰਬਾਂ ਲਾ ਕੇ ਉੱਡ ਗਿਆ ਸਾਰੀਆਂ ਬਾਬਾ। ਆ ਬਾਬਾ ਕਿੱਧਰ ਉੱਡ ਗਿਆ ਤੂੰ? ਬਾਬਾ ਤਾਂ ਪੱਟੀ ਗਈ, ਮੇਰਾ ਸਾਰੀਆਂ ਟੁੰਬਾਂ ਲੈ ਗਿਆ।